ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਹੁਣ ਅਜਿਹੀਆਂ ਸੁਵਿਧਾਵਾਂ ਮਿਲਣਗੀਆਂ ਜੋ ਕਿ ਮਾਡਲ ਤੇ ਕਨਵੈਂਟ ਸਕੂਲਾਂ ਦੇ ਵਿੱਚ ਮਿਲਦੀਆਂ ਨੇ। ਦਰਅਸਲ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਕਹਿਣਾ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਹੁਣ ਅਜਿਹੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ ਜੋ ਕਿ ਮਾਡਲ ਤੇ ਕਨਵੈਂਟ ਸਕੂਲਾਂ ਦੇ ਵਿਦਿਆਰਥੀਆਂ ਦਾ ਸੁਪਨਾ ਰਿਹਾ ਹੋਵੇਗਾ। ਉਹਨਾਂ ਦਾ ਕਹਿਣਾ ਹੈ ਕਿ ਇਸੇ ਦੌਰਾਨ ਹਾਕੀ ਗਰਾਊਂਡ, ਇਸ ਦੇ ਨਾਲ ਫੁੱਟਬਾਲ ਗਰਾਊਂਡ ਤੇ all weather ਸਵਿਮਿੰਗ ਪੂਲ, shooting range ਦਾ ਨਿਰਮਾਣ ਦਾ ਕੰਮ ਸਕੂਲਾਂ ਦੇ ਵਿੱਚ ਸ਼ੁਰੂ ਹੋ ਗਿਆ। ਸਰਕਾਰੀ ਸਕੂਲਾਂ ਦੇ ਵਿੱਚ ਭਵਿੱਖ ਦੇ ਓਲੰਪੀਅਨਜ਼ ਜਿਹੜੇ ਤਿਆਰ ਕੀਤੇ ਜਾਣਗੇ, ਜਿਸ ਨੂੰ ਲੈ ਕੇ ਸਿੱਖਿਆ ਮੰਤਰੀ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਇਹ ਪਹਿਲ ਕਦਮੀ ਕੀਤੀ ਗਈ ਹੈ। ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਸਰਕਾਰੀ ਆਦਰਸ਼ ਐਸਐਸਸੀ ਸਕੂਲ ਲੋਧੀਪੁਰ, ਸ਼੍ਰੀ ਅਨੰਦਪੁਰ ਸਾਹਿਬ, ਜ਼ਿਲ੍ਹਾ ਰੂਪਨਗਰ ਦੀ ਪਹਿਲੀ ਸ਼ੂਟਿੰਗ ਰੇਂਜ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ। ਦਰਅਸਲ ਇੱਥੇ ਉਹਨਾਂ ਦੇ ਵੱਲੋਂ ਪਹਿਲਾਂ ਨੀਂਹ ਪੱਥਰ ਰੱਖਿਆ ਗਿਆ ਤੇ ਫਿਰ ਇੱਥੇ ਉਸ ਸਥਾਨ ਦਾ ਜਾਇਜ਼ਾ ਲਿਆ ਗਿਆ ਜਿੱਥੇ ਇਹ ਸ਼ੂਟਿੰਗ ਰੇਂਜ ਤਿਆਰ ਕੀਤੀ ਜਾਵੇਗੀ। ਉਹਨਾਂ ਦਾ ਕਹਿਣਾ ਹੈ ਕਿ ਹੁਣ ਸਕੂਲਾਂ ਦੇ ਵਿੱਚ ਅਜਿਹੇ ਮੈਦਾਨ ਤੇ ਅਜਿਹੀ ਸ਼ੂਟਿੰਗ ਰੇਂਜ ਤੇ ਸਵਿਮਿੰਗ ਪੂਲ ਤਿਆਰ ਕੀਤੇ ਜਾ ਰਹੇ ਨੇ ਜੋ ਕਿ ਕਦੀ ਜਿਹੜੇ ਕਨਵੈਂਟ ਸਕੂਲ ਨੇ ਉਹਨਾਂ ਦਾ ਸੁਪਨਾ ਰਿਹਾ ਹੋਵੇ। ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਸਿੱਖਿਆ ਕੇਂਦਰ ਦੇ ਵਿਕਾਸ ਦੇ ਲਈ ਚਾਰ ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਤੇ ਸਕੂਲ ਦੇ ਖਾਤੇ ਦੇ ਵਿੱਚ ਢਾਈ ਕਰੋੜ ਰੁਪਏ ਪਾ ਦਿੱਤੇ ਗਏ ਨੇ। ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਨਵੇਂ ਭਵਨ ਦੇ ਨਿਰਮਾਣ ਦੇ ਲਈ ਵੀ ਜਿਹੜੇ ਪੈਸੇ ਨੇ ਉਹ ਦੇ ਦਿੱਤੇ ਗਏ ਨੇ, ਗ੍ਰਾਂਟ ਮਿਲ ਚੁੱਕੀ ਹੈ। ਓਲੰਪਿਕਸ ਦੇ ਵਿੱਚ ਉਹਨਾਂ ਦਾ ਕਹਿਣਾ ਹੁਣ ਤੱਕ ਤਿੰਨ ਮੈਡਲ ਜਿੱਤੇ ਗਏ ਨੇ ਤੇ ਆਉਣ ਵਾਲੇ ਪੰਜ ਸੱਤ ਸਾਲਾਂ ਦੇ ਬਾਅਦ ਹੋਰ ਵੀ ਕਈ ਮੈਡਲ ਜਿਹੜੇ ਨੇ ਉਹ ਪੰਜਾਬ ਦੀ ਝੋਲੀ ਪੈਣਗੇ। ਇਸ ਦੌਰਾਨ ਹੀ ਉਹਨਾਂ ਦਾ ਕਹਿਣਾ ਹੈ ਕਿ ਹੁਣ ਸਕੂਲਾਂ ਦੇ ਵਿੱਚ ਜਿਹੜੀ ਨੁਹਾਰ ਹੈ ਉਹ ਬਦਲੀ ਜਾ ਰਹੀ ਹੈ। ਕੀਰਤਪੁਰ ਸਾਹਿਬ ਦੇ ਸਕੂਲ ਆਫ ਐਮੀਨੈਂਸ ਨੂੰ ਦਸ ਦਸ਼ਮਲਵ ਤੀਹ ਕਰੋੜ ਰੁਪਏ, ਸਰਕਾਰੀ ਸਕੂਲ ਨੰਗਲ ਜਿਸ ਨੂੰ ਪੰਜ ਕਰੋੜ ਰੁਪਏ ਦੇ ਨਾਲ ਰੈਨੋਵੇਟ ਕੀਤਾ ਜਾ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਡੇਢ ਕਰੋੜ ਰੁਪਏ ਦੇ ਨਾਲ ਹਾਕੀ ਮੈਦਾਨ ਤਿਆਰ ਕੀਤੇ ਜਾ ਰਹੇ ਨੇ ਤੇ ਇਸ ਦੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਸਿੱਖਿਆ ਦੇ ਪੱਧਰ ਨੂੰ ਉੱਚਾ ਚੁੱਕਣ ਦੇ ਲਈ ਵੀ ਪੰਜਾਬ ਸਰਕਾਰ ਉੱਦਮ ਕਰ ਰਹੀ ਹੈ ਤੇ ਆਉਣ ਵਾਲੇ ਤਿੰਨ ਮਹੀਨਿਆਂ ਦੇ ਵਿੱਚ ਸ਼ੂਟਿੰਗ ਰੇਂਜ ਵੀ ਇਸ ਸਕੂਲ ਦੇ ਵਿੱਚ ਬਣ ਕੇ ਤਿਆਰ ਹੋ ਜਾਵੇਗੀ।
ਸਾਡੇ ਵੱਲੋਂ, ਸਕੂਲ ਸਿੱਖਿਆ ਵਿਭਾਗ ਵੱਲੋਂ ਇਹ ਕੋਸ਼ਿਸ਼ ਹੈ ਕਿ ਪੰਜਾਬ ਦੇ ਹਰ ਜ਼ਿਲ੍ਹੇ ਦੇ ਵਿੱਚ ਅਸੀਂ ਇੱਕ ਜਿਹੜਾ ਹੈ ਕੁਆਲਿਟੀ ਹਾਕੀ ਦੀ ਐਸਟਰੋਟਰਫ ਸਿਕਸ ਸਾਈਡ, ਇੱਕ ਜਿਹੜਾ ਹੈ ਇੰਡੋਰ ਸਵਿਮਿੰਗ ਪੂਲ ਤੇ ਸ਼ੂਟਿੰਗ ਰੇਂਜ ਹਰ ਜ਼ਿਲ੍ਹੇ ਵਿੱਚ ਮੁਹੱਈਆ ਹੋਵੇ। ਇਸ ਲਈ ਸਾਡੇ ਹਾਕੀ ਦੀ ਐਸਟਰੋਟਰਫ ਹੁਣ ਪੰਜਾਬ ਦੇ ਚਾਰ ਜ਼ਿਲ੍ਹੇ ਦੇ ਵਿੱਚ ਇਸ ਵਕਤ ਕੰਮ ਚੱਲ ਰਿਹਾ, ਟੈਂਡਰਿੰਗ ਪ੍ਰੋਸੈਸ ਚੱਲ ਰਹੀ ਹੈ ਤੇ ਦਸ ਜ਼ਿਲ੍ਹਿਆਂ ਦੇ ਵਿੱਚ ਅਸੀਂ ਸ਼ੂਟਿੰਗ ਰੇਂਜ ਦੇ ਉੱਤੇ ਕੰਮ ਕਰ ਰਹੇ ਹਾਂ ਤੇ ਤਿੰਨ ਜ਼ਿਲ੍ਹਿਆਂ ਦੇ ਵਿੱਚ ਇੰਡੋਰ ਜਿਹੜਾ ਓਲੰਪਿਕ ਸਾਈਜ਼ ਜਿਹੜਾ ਹੈ ਆਲ ਵੈਦਰ ਸਵਿਮਿੰਗ ਪੂਲ, ਜਿਸ ਦੀ ਲਾਗਤ ਘੱਟੋ ਘੱਟ ਛੇ ਤੋਂ ਸੱਤ ਕਰੋੜ ਆਉਂਦੀ ਹੈ, ਉਹ ਅਸੀਂ ਬਣਾ ਰਹੇ ਹਾਂ। ਇਸ ਕੁਆਲਿਟੀ ਇਨਫਰਾਸਟ੍ਰਕਚਰ ਦੇਣ ਦੇ ਪਿੱਛੇ ਹੈ ਕਿ ਜਿਵੇਂ ਤੁਸੀਂ ਅੱਜ ਦੇ ਆਪਾਂ ਸਮੇਂ ਦੇ ਵਿੱਚ ਬਰਸਾਤਾਂ ਦਾ ਮੌਸਮ ਚੱਲ ਰਿਹਾ, ਆਪਾਂ ਰੁੱਖ ਲਾ ਰਹੇ ਹਾਂ, ਉਹ ਜਿਹੜਾ ਰੁੱਖ ਅੱਜ ਲਾਵਾਂਗੇ ਉਹ ਰੁੱਖ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਪੰਜ ਸਾਲ ਬਾਅਦ, ਕੋਈ ਸੱਤ ਸਾਲ ਬਾਅਦ, ਦਸ ਸਾਲ ਬਾਅਦ ਨਾਲੇ ਤਾਂ ਛਾਂ ਦੇਗਾ, ਨਾਲੇ ਫਲ ਦੇਗਾ। ਠੀਕ ਉਸੇ ਤਰੀਕੇ ਦੇ ਨਾਲ ਅੱਜ ਸਪੋਰਟਸ ਇਨਫਰਾਸਟ੍ਰਕਚਰ ਜੇ ਅਗਰ ਅਸੀਂ ਅੱਜ ਦੇਵਾਂਗੇ ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਅੱਜ ਤੋਂ ਪੰਜ, ਦਸ, ਪੰਦਰਾਂ ਸਾਲ ਬਾਅਦ ਜਿਸ ਤਰੀਕੇ ਨਾਲ ਸਾਡੇ ਖਿਡਾਰੀ ਹੁਣ ਓਲੰਪਿਕਸ ਪਰਫਾਰਮ ਕਰ ਰਹੇ ਆ, ਸਾਡੀ ਪਰਫਾਰਮੈਂਸ ਹੋਰ ਬਹੁਤ ਜ਼ਿਆਦਾ ਵੱਧ ਜਾਊਗੀ। ਤੇ ਅੱਜ ਮੇਰੇ ਲਈ ਖੁਸ਼ੀ ਵਾਲੀ ਗੱਲ ਹੈ ਕਿ ਮੇਰੇ ਆਪਣੇ ਹਲਕੇ ਦੇ ਵਿੱਚ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਖੇ ਦਸ਼ਮੇਸ਼ ਪਿਤਾ ਦੀ ਇਸ ਧਰਤੀ ਦੇ ਉੱਤੇ ਅਸੀਂ ਜਿਹੜੀ ਹੈ ਇੱਕ ਦਸ ਮੀਟਰ ਸ਼ੂਟਿੰਗ ਰੇਂਜ ਜਿਹੜੀ ਹੈ, ਉਸ ਦਾ ਜਿਹੜਾ ਹੈ ਨੀਂਹ ਪੱਥਰ ਰੱਖ ਰਹੇ ਹਾਂ। ਇਸ ਵਾਰ ਓਲੰਪਿਕਸ ਹੁਣ ਤੱਕ ਤਿੰਨ ਮੈਡਲ ਹੈ, ਤਿੰਨੋਂ ਹੀ ਜਿਹੜੇ ਮੈਡਲ ਉਹ ਸ਼ੂਟਿੰਗ ਚ ਆਏ ਨੇ। ਹੁਣ ਤੱਕ ਕੀ ਸੀ ਕਿ ਸ਼ੂਟਿੰਗ ਖੇਡ ਇੱਕ ਇੱਦਾਂ ਦੀ ਖੇਡ ਸੀ ਜੋ ਸਿਰਫ ਅਮੀਰ ਜਿਹੜੇ ਜਿਨ੍ਹਾਂ ਦੇ ਮਾਤਾ ਪਿਤਾ ਅਫੋਰਡ ਕਰ ਸਕਦੇ, ਇੱਕ ਮਹਿੰਗੀ ਗੇਮ, ਤੇ ਆਮ ਘਰ ਦਾ ਬੱਚਾ ਚਾਹੇ ਉਹ ਜਿੰਨਾ ਮਰਜ਼ੀ ਉਹਦੇ 'ਚ ਟੈਲੈਂਟ ਹੋਵੇ, ਪਰ ਉਹ ਸਾਰੀ ਉਮਰ ਸ਼ੂਟਿੰਗ ਕਰਕੇ ਨਹੀਂ ਦੇਖ ਸਕਦਾ ਸੀ। ਤਾਂ ਇਹ ਜਦੋਂ ਸਰਕਾਰੀ ਸਕੂਲ ਚ ਆਊਗੀ ਤਾਂ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਇੱਕ ਬਹੁਤ ਵੱਡਾ ਪਲੇਟਫਾਰਮ ਹੈ। ਹੁਣ ਉਹ ਟੈਲੈਂਟ ਵੇਸਟ ਨਹੀਂ ਜਾਊਗਾ। ਇਹ ਮਾਇਨੇ ਨਹੀਂ ਰੱਖਦਾ ਕਿ ਉਹਨਾਂ ਦੇ ਮਾਤਾ ਪਿਤਾ ਕੀ ਕਰਦੇ, ਚਾਹੇ ਉਹ ਖੇਤੀ ਕਰਨ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਹੈ, ਚਾਹੇ ਕਿਤੇ ਵੀ ਹੈ, ਚਾਹੇ ਸਰਵਿਸ ਕਲਾਸ ਹੈ, ਪਰ ਉਹਨਾਂ ਨੂੰ ਹੁਣ ਇਹ ਮੌਕਾ ਮਿਲੂਗਾ। ਅਸੀਂ ਅਗਲੇ ਤਿੰਨ ਮਹੀਨਿਆਂ ਦੇ ਵਿੱਚ ਆ ਜਿਹੜੀ ਸ਼ੂਟਿੰਗ ਰੇਂਜ ਹੈ ਰੈਡੀ ਕਰ ਦਾਂਗੇ। ਇਸ ਦਾ ਕੰਮ ਦਿਨ ਰਾਤ ਚੱਲੂਗਾ ਤੇ ਵਰਕ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ। ਤੇ ਜਿੰਨੇ ਵੀ ਆਸ-ਪਾਸ ਦੇ ਸਰਕਾਰੀ ਸਕੂਲਾਂ ਦੇ ਬੱਚੇ ਆ, ਅਸੀਂ ਇੱਥੇ ਇੱਕ ਜਿਹੜਾ ਹੈ ਪ੍ਰੋਫੈਸ਼ਨਲ ਕੋਚ ਵੀ ਰੱਖਾਂਗੇ ਜੋ ਸ਼ੂਟਿੰਗ ਦੀ ਟ੍ਰੇਨਿੰਗ ਵੀ ਦਊਗਾ। ਪੂਰੇ ਜਿਹੜੇ ਬੱਚੇ ਜਿਹੜੇ ਚਿਲਡਰਨ ਵਿਦ ਸਪੈਸ਼ਲ ਨੀਡਸ ਹੁੰਦੇ ਨੇ, ਉਹਨਾਂ ਦੇ ਲਈ ਵੀ ਇਹ ਸ਼ੂਟਿੰਗ ਰੇਂਜ, ਜੋ ਕਿ ਸ਼ੂਟਿੰਗ ਰੇਂਜ ਹੋਊਗੀ ਜਿੱਥੇ ਉਹ ਵੀ ਆ ਕੇ ਆਪਣੀ ਸ਼ੂਟਿੰਗ ਗੇਮ, ਜਾਣੀ ਪੈਰਾ ਓਲੰਪਿਕਸ ਦੇ ਜਿਹੜੇ ਬੱਚੇ, ਉਹ ਵੀ ਇੱਥੇ ਆ ਕੇ ਟ੍ਰੇਨ ਕਰ ਸਕਣ। ਤੇ ਜੇ ਅਗਰ ਕਿਉਂਕਿ ਇਲਾਕੇ 'ਚ ਸੁਵਿਧਾ ਹੈ, ਤੇ ਅਗਰ ਕੋਈ ਵੀ ਪ੍ਰਾਈਵੇਟ ਸਕੂਲ ਦਾ ਬੱਚਾ ਹੈ ਬਾਹਰੋਂ ਆ ਕੇ, ਉਹਨੂੰ ਅਸੀਂ ਇੱਕ ਬਹੁਤ ਨੋਮੀਨਲ ਜਿਹੀ ਫੀਸ ਤੇ ਉਹ ਵੀ ਇੱਥੇ ਆ ਕੇ ਸ਼ੂਟਿੰਗ ਸਿੱਖ ਲੈਂਦਾ। ਤਾਂ ਇਕੱਲੇ ਸਕੂਲ ਲਈ ਨਹੀਂ, ਪੂਰੇ ਇਲਾਕੇ ਦੇ ਬੱਚਿਆਂ ਦੇ ਲਈ ਇਹ ਜਿਹੜਾ ਇੱਕ ਵੱਡਾ ਵਰਦਾਨ ਸਾਬਿਤ ਹੋਊਗੀ। ਇਸੀ ਸਕੂਲ ਦੇ ਵਿੱਚ ਅਸੀਂ ਜਿਹੜੀ ਹੈ ਹਾਕੀ ਦੀ ਸਿਕਸ ਸਾਈਡ ਐਸਟਰੋਟਰਫ, ਉਸ ਦਾ ਵੀ ਜਿਹੜਾ ਕੰਮ ਹੈ ਟੈਂਡਰ ਅਲਾਟਮੈਂਟ ਪੀ ਡਬਲਿਊ ਡੀ ਉਹ ਕੰਮ ਕਰੂਗਾ। ਡੇਢ ਕਰੋੜ ਦੇ ਵਿੱਚ ਇੱਕ six side hockey astroturf international level ਦੀ, ਜਿੱਦਾਂ ਦੀ ਉੱਤੇ ਤੇ ਉੱਦਾਂ ਦੀ ਐਸਟਰੋਟਰਫ ਆਸ-ਪਾਸ ਦੇ ਕਈ ਜਿਹੜੇ ਹੈ ਸਾਡੇ ਹਿਮਾਚਲ ਦੇ ਚਾਹੇ ਇਲਾਕੇ ਲਾ ਲਈਏ ਜਾਂ ਮੋਹਾਲੀ ਤੱਕ ਕਿਤੇ ਨਹੀਂ ਹੋਊਗੀ, ਉੱਦਾਂ ਦੀ ਐਸਟਰੋਟਰਫ ਉਹ ਲੈ ਕੇ ਆ ਰਿਹਾ। ਪਲੱਸ ਇਸੇ ਸਕੂਲ ਦੇ ਵਿੱਚ ਇਸ ਨੂੰ ਸਕੂਲ ਆਫ ਬ੍ਰਿਲੀਅੰਸ ਬਣਾਇਆ ਜਾ ਰਿਹਾ। ਪੂਰਾ ਇੱਕ ਨਵਾਂ ਬਲਾਕ ਜਿਹੜਾ ਹੈ ਉਹ ਆ ਰਿਹਾ ਇਸ ਸਕੂਲ ਦੇ ਉੱਤੇ ਲਗਭਗ ਪੰਜ ਕਰੋੜ ਤੋਂ ਵੱਧ, ਜਿਹਦੇ ਵਿੱਚ ਢਾਈ ਕਰੋੜ ਰੁਪਇਆ ਆਲਰੇਡੀ ਸਕੂਲ ਦੇ ਖਾਤੇ ਦੇ ਵਿੱਚ ਅਸੀਂ ਐਡਵਾਂਸ ਜਮ੍ਹਾਂ ਕਰਾਇਆ ਹੋਇਆ।
ਸਰ।